ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਘਰੇ ਦਾਲ ਬਣਾਉਂਦੇ ਤੇ ਕਈ ਵਾਰੀ ਐਕਸਟਰਾ ਦਾਲ ਬਣ ਜਾਂਦੀ ਹੈ ਜੀ ਸਾਡੇ ਤੋਂ। ਤੁਹਾਨੂੰ ਮੈਂ ਅੱਜ ਦਾਲ ਦੇ ਪਰੌਂਠੇ ਬਣਾ ਕੇ ਦਿਖਾਉਂਦੀ ਕਿ ਜਿਹੜਾ ਸਾਡੀ ਦਾਲ ਵੀ ਜਿਹੜੀ ਹੈ ਵੇਸਟ ਨਾ ਜਾਵੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਮੈਂ ਥੋੜਾ ਜਿਹਾ ਆਟਾ ਲਿਆ ਹੈ ਜੀ। ਹੁਣ ਅਸੀਂ ਆਟੇ ਵਿੱਚ ਦਾਲ ਨੂੰ ਪਾ ਦਿੰਦੇ ਆ। ਤੁਸੀਂ ਦੇਖ ਸਕਦੇ ਹੋ, ਅਸੀਂ ਇਹਦੇ ਵਿੱਚ ਇੱਦਾਂ ਹੀ ਇੱਕ ਇੱਕ ਕੱਟਾਂਗੇ ਜੀ ਪਿਆਜ਼। ਅਸੀਂ ਪਿਆਜ਼ ਜਿਹੜਾ ਹੈ ਜੀ ਪਹਿਲਾਂ ਹੀ ਧੋ ਕੇ ਰੱਖ ਲਿਆ ਸੀਗਾ ਜੀ। ਅਸੀਂ ਇੱਕ ਪਿਆਜ਼ ਕੱਟਣਾ ਜੀ। ਅਸੀਂ ਪਿਆਜ਼ ਜਿਹੜਾ ਜੀ ਪੂਰਾ ਕੱਟ ਲਿਆ ਜੀ। ਅਸੀਂ ਸਵਾਦ ਅਨੁਸਾਰ ਜਿਹੜੀ ਹੈ ਜੀ ਹਰੀਆਂ ਮਿਰਚਾਂ ਵਿੱਚ ਐਡ ਕਰਾਂਗੇ ਜੀ। ਥੋੜੀ ਜਿਹੀ ਅਸੀਂ ਐਡ ਕਰਾਂਗੇ ਜੀ ਇਹਦੇ ਵਿੱਚ ਅਜਵਾਇਣ। ਸਵਾਦ ਅਨੁਸਾਰ ਅਸੀਂ ਇਹਦੇ ਵਿੱਚ ਨਮਕ ਐਡ ਕਰਦੇ ਆ ਜੀ। 1.5 ਚਮਚ ਅਸੀਂ ਪਾ ਲੈਂਦੇ ਆ ਜੀ। ਥੋੜਾ ਜਿਹਾ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਗਰਮ ਮਸਾਲਾ। ਹੁਣ ਅਸੀਂ ਦਾਲ ਨੂੰ ਜਿਹੜਾ ਹੈ ਜੀ ਆਟੇ ਵਾਂਗੂ ਗੁੰਨਾਂਗੇ। ਪਹਿਲਾਂ ਅਸੀਂ ਇਹਦੇ ਵਿੱਚ ਪਾਣੀ ਨਹੀਂ ਐਡ ਕਰਨਾ। ਜੇ ਤਾਂ ਸਾਡੀ ਦਾਲ ਜਿਹੜੀ ਹੈ ਘਟੇਗੀ, ਫੇਰ ਅਸੀਂ ਇਹਦੇ ਵਿੱਚ ਪਾਣੀ ਐਡ ਕਰ ਸਕਦੇ। ਪਹਿਲਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਜੀ ਦਾਲ ਨੂੰ ਅਸੀਂ ਆਟੇ 'ਚ। ਸਾਡੇ ਜਿਹੜਾ ਆਟਾ ਹੈ ਜੀ ਜ਼ਿਆਦਾ ਪਤਲਾ ਨਾ ਹੋਵੇ, ਮੀਡੀਅਮ ਜਿਹਾ ਹੀ ਹੋਵੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਆਟਾ ਜਿਹੜਾ ਜੀ ਗੁੰਨ ਲਿਆ ਹੈ ਜੀ। ਸਾਨੂੰ ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਪਏਗੀ, ਕਿਉਂਕਿ ਸਾਡੇ ਕੋਲ ਜਿਹੜੀ ਦਾਲ ਸੀਗੀ ਉਹ ਜ਼ਿਆਦਾ ਮੌਜੂਦ ਸੀਗੀ ਇਸ ਟਾਈਮ। ਜੇਕਰ ਤੁਹਾਡੇ ਕੋਲ ਦਾਲ ਥੋੜੀ ਆ, ਆਟਾ ਤੁਸੀਂ ਜ਼ਿਆਦਾ ਲੈ ਲਿਆ, ਤਾਂ ਫਿਰ ਤੁਸੀਂ ਇਹਦੇ ਵਿੱਚ ਪਾਣੀ ਵੀ ਐਡ ਕਰ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਜੀ। ਆਟਾ ਤੇ ਹੁਣ ਜਿਹੜਾ ਜੀ ਅਸੀਂ ਗੁੰਨ ਲਿਆ ਜੀ। ਹੁਣ ਅਸੀਂ ਕਰਦੇ ਆ ਜੀ ਇਹਦੀ ਪਰੌਂਠੀ ਬਣਾਉਣਾ ਸਟਾਰਟ। ਪਹਿਲਾਂ ਤਾਂ ਅਸੀਂ ਰੱਖਦੇ ਆ ਜੀ ਉੱਪਰ ਤਵਾ। ਤੁਸੀਂ ਦੇਖ ਸਕਦੇ, ਤੁਸੀਂ ਜਿੰਨਾ ਕੁ ਪੇੜਾ ਲੈਂਦੇ ਹੋ, ਤੁਸੀਂ ਉਨਾ ਕੁ ਪੇੜਾ ਲੈ ਸਕਦੇ ਹੋ ਜੀ। ਅਸੀਂ ਪਰੌਂਠੇ ਦੇ ਹਿਸਾਬ ਨਾਲ ਲਿਆ ਹੈ ਜੀ।
ਜੇ ਤਾਂ ਤੁਸੀਂ ਰੋਟੀ ਵਾਂਗੂ ਗੋਲ ਬਣਾਉਣੇ ਆ, ਤੁਸੀਂ ਗੋਲ ਬਣਾ ਸਕਦੇ ਹੋ। ਜੇ ਤਾਂ ਤੁਸੀਂ ਚੌਰਸ ਬਣਾਉਣੇ ਆ, ਤੁਸੀਂ ਚੌਰਸ ਬਣਾ ਸਕਦੇ ਹੋ। ਅਸੀਂ ਰੋਟੀ ਟਾਈਪ ਹੀ ਬਣਾਵਾਂਗੇ ਜੀ। ਅਸੀਂ ਇਸੇ ਤਰ੍ਹਾਂ ਹੀ ਸਾਰੇ ਜਿਹੜੇ ਪਰੌਂਠੇ ਆ ਜੀ ਬਣਾਉਣੇ ਆ ਜੀ। ਤੁਸੀਂ ਨਮਕ ਵਗੈਰਾ ਜਿਹੜਾ ਪਹਿਲੇ ਪਰੌਂਠੇ ਵਿੱਚ ਚੈੱਕ ਕਰ ਲੈਣਾ ਹੈ ਜੀ। ਜੇ ਘੱਟ ਹੋਇਆ, ਤੁਸੀਂ ਪਾ ਕੇ ਫੇਰ ਦੁਬਾਰਾ ਤੋਂ ਇਹਨੂੰ ਮੁੱਕੀ ਮਾਰ ਸਕਦੇ ਹੋ। ਅਦਰਵਾਈਜ਼ ਜਿਹੜਾ ਅਸੀਂ ਪਰੌਂਠੇ ਬਣਾਏ ਆ ਜੀ, ਉਹਦੇ ਵਿੱਚ ਤਾਂ ਬਿਲਕੁਲ ਨਹੀਂ ਘੱਟ ਆ। ਹੁਣ ਅਸੀਂ ਇਹਦੇ ਉੱਤੇ ਐਡ ਕਰਦੇ ਆ ਜੀ। ਜੇ ਤਾਂ ਤੁਹਾਡੇ ਕੋਲ ਘੇ ਆ ਜੀ, ਤੁਸੀਂ ਘੇ ਲਗਾ ਸਕਦੇ ਹੋ, ਅਸੀਂ ਤੇਲ ਹੀ ਲਗਾਵਾਂਗੇ ਜੀ। ਅਸੀਂ ਜਿਹੜਾ ਤੇਲ ਹੈ ਜੀ, ਪਹਿਲਾਂ ਹੀ ਉਹਨੂੰ ਜਿਹੜਾ ਹੈ ਜੀ ਗਰਮ ਕਰ ਲਿਆ ਸੀਗਾ ਜੀ ਚੰਗੀ ਤਰ੍ਹਾਂ। ਅਸੀਂ ਇਹਨੂੰ ਸਿਮ ਗੈਸ ਤੇ, ਹੁਣ ਸਿਮ ਗੈਸ ਅਸੀਂ ਕਰ ਦਿੰਦੇ, ਸਿਮ ਗੈਸ ਦੇ ਉੱਤੇ ਪਕਾਵਾਂਗੇ ਜੀ ਇਹਨੂੰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੇ ਜਿਹੜੇ ਪਰੌਂਠੇ ਆ ਜੀ ਬਣ ਕੇ ਰੈਡੀ ਹੋ ਚੁੱਕੇ ਆ। ਤੁਸੀਂ ਆਹ ਵਾਲੇ ਪਰੌਂਠੇ ਨੂੰ ਦਹੀਂ ਨਾਲ ਵੀ ਖਾ ਸਕਦੇ ਹੋ, ਤੁਸੀਂ ਮਲਾਈ ਨਾਲ ਵੀ ਖਾ ਸਕਦੇ ਹੋ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।